ਇੱਕ ਮਿੰਟ, ਲਾਈਵ ਜਾ ਰਹੇ। ਲੰਬੇ ਸਸਪੈਂਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਕੁਛ ਹੀ ਦੇਰ ਚ ਅੰਮ੍ਰਿਤਸਰ ਦੀ ਧਰਤੀ ਤੇ ਪੈਰ ਰੱਖਣ ਜਾ ਰਹੇ ਨੇ। ਇਸ ਵਾਰ ਉਹ congress ਨੇਤਾ ਬਣ ਕੇ ਆਏ ਨੇ। ਮੇਰੇ ਨਾਲ ਨਵਜੋਤ ਸਿੰਘ ਸਿੱਧੂ ਦੀ ਵਾਈਫ ਡਾਕਟਰ navjot kaur ਸਿੱਧੂ ਮੌਜੂਦ ਨੇ। ਮੈਡਮ, ਪਹਿਲਾਂ ਜਦੋਂ ਤੁਸੀਂ ਏਅਰਪੋਰਟ ਤੇ ਉਹਨਾਂ ਨੂੰ ਰਿਸੀਵ ਕਰਨ ਆਉਂਦੇ ਸੀਗੇ ਤੇ bjp ਵਾਲੇ ਉਹਨਾਂ ਤੁਹਾਡੇ ਨਾਲ ਆਉਂਦੇ ਸੀਗੇ, ਅੱਜ ਜਦੋਂ ਨਵਜੋਤ ਸਿੰਘ ਸਿੱਧੂ ਏਅਰਪੋਰਟ ਤੋਂ ਬਾਹਰ ਨਿਕਲਣਗੇ ਤੇ ਸਮਰਥਕ ਚੇਂਜ ਹੋਣਗੇ, ਪੰਜੇ ਦੇ ਨਾਲ ਉਹਨਾਂ ਨੂੰ ਸਮਰਥਨ ਕੀਤਾ ਜਾਏਗਾ, ਕਿਹੋ ਜਿਹਾ ਮਹਿਸੂਸ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਨਵਜੋਤ ਸਿੱਧੂ ਨੂੰ ਹਮੇਸ਼ਾ ਪੰਜਾਬੀ ਰਿਸੀਵ ਕਰਨ ਆਉਂਦੇ ਸੀ, ਜਿਹੜੇ ਪੰਜਾਬ ਦੇ ਨਾਲ ਪਿਆਰ ਕਰਦੇ ਸੀਗੇ। ਅਸੀਂ ਅੱਜ ਵੀ ਪੰਜਾਬੀ ਹਾਂ, ਪੰਜਾਬ ਦੇ ਨਾਲ ਪਿਆਰ ਕਰਦੇ ਹਾਂ। ਤਾਂ ਜਿਹੜੇ ਲੋਕ ਆਪਣੇ ਆਪ ਨੂੰ ਵਿਕਾਊ ਕਰ ਗਏ ਜਾਂ ਕਠਪੁਤਲੀਆਂ ਬਣ ਗਏ, ਅਕਾਲੀ ਗੁੰਡਾ ਸੀਗੇ, ਚਾਹੁੰਦੇ ਨਹੀਂ ਸਾਡੇ ਨਾਲ ਚੱਲਣ, ਜਿਹੜੇ ਕਿ ਪੰਜਾਬ ਦੇ ਦੁਸ਼ਮਣ ਹੈ। ਅੱਜ ਪੰਜਾਬ ਨੂੰ ਬਚਾਉਣ, ਪੰਜਾਬ ਨੂੰ ਵਾਪਸ ਦੇਣ, ਪੰਜਾਬ ਨਵੀਂ ਪੰਜਾਬੀਅਤ ਖੜੀ ਹੋਈ ਹੈ ਰਾਹੁਲ ਗਾਂਧੀ ਜੀ ਦੇ ਨੇਤਰਤਵ ਵਿੱਚ, ਤੇ ਇਹ ਸਾਰੇ ਹੁਣ ਅਸੀਂ congress ਦੀ ਸਰਕਾਰ ਵੀ ਬਣਾਵਾਂਗੇ ਤੇ ਪੰਜਾਬ ਨੂੰ, ਪੰਜਾਬੀਆਂ ਨੂੰ ਵਾਪਸ ਲੌਟਾਵਾਂਗੇ।
ਮੈਡਮ, ਤੁਹਾਨੂੰ ਨਹੀਂ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਜਿਹੜੀ ਨਵੀਂ ਪਾਰੀ ਖੇਲਣ ਜਾ ਰਹੇ ਨੇ, ਉਹ 'ਚ ਦੇਰੀ ਕਾਫੀ ਹੋ ਚੁੱਕੀ, ਕਿਉਂਕਿ ਜੁਲਾਈ 'ਚ ਉਹਨਾਂ ਨੇ ਰਾਜ ਸਭਾ ਤੋਂ ਅਸਤੀਫਾ ਦਿੱਤਾ ਔਰ 20 ਦਿਨ ਸਿਰਫ ਇਲੈਕਸ਼ਨ ਤੋਂ ਰਹਿ ਗਏ? ਜਿਸ ਤਰ੍ਹਾਂ ਦੀ ਉਹ ਗੱਲ ਕਰ ਰਹੇ ਨੇ, ਪੰਜਾਬੀਅਤ ਦੀ ਗੱਲ ਕਰ ਰਹੇ ਨੇ, ਤੁਹਾਨੂੰ ਲੱਗਦਾ ਕਿ ਦੇਰੀ ਹੋ ਚੁੱਕੀ ਹੈ?
ਇੱਕ ਇਮਾਨਦਾਰ ਬੰਦੇ ਦਾ ਇੱਕ ਬੋਲ ਬੋਲਿਆ ਹੋਇਆ ਹੀ ਬਹੁਤ ਇੰਪੋਰਟੈਂਸ ਰੱਖਦਾ ਹੈ। ਇੱਕ ਝੂਠੇ ਦਾ 5 ਸਾਲ ਝੂਠ ਬੋਲਿਆ ਹੋਇਆ ਲੋਕਾਂ 'ਚ ਮਾਇਨੇ ਨਹੀਂ ਰੱਖਦਾ।
ਜੀ, ਅੰਮ੍ਰਿਤਸਰ ਈਸਟ ਤੋਂ ਇਲੈਕਸ਼ਨ ਲੜਨ ਜਾ ਰਹੇ ਨੇ, ਪੂਰੇ ਪੰਜਾਬ 'ਚ ਨਵਜੋਤ ਸਿੰਘ ਸਿੱਧੂ ਪ੍ਰਚਾਰ ਕਰਨਗੇ ਜਾਂ ਫਿਰ ਆਪਣੀ ਸੀਟ ਤੇ ਧਿਆਨ ਦੇਣਗੇ?
ਜੀ, ਸਾਰੇ ਪੰਜਾਬ ਵਿੱਚ ਅਸੀਂ ਆਪਣੀ ਅੰਮ੍ਰਿਤਸਰ ਹੀ ਸੀਟ ਉਹਨਾਂ ਦੀ ਝੋਲੀ 'ਚ ਪਾ ਦਾਂਗੇ। ਉਹਨਾਂ ਨੂੰ ਲੋੜ ਨਹੀਂ ਹੈ ਸੀਟ ਤੇ। ਇੱਥੇ ਹਰ ਕਾਰਿਆਕਰਤਾ congress ਦਾ ਈਸਟ ਦੇ ਵਿੱਚ ਇੰਨਾ ਕਰਮਠ ਹੈ ਕਿ ਉਹ ਐਮਐਲਏ ਇਲੈਕਸ਼ਨ ਲੜਨ ਦੇ ਕਾਬਿਲ ਹੈ। ਸਾਰੇ ਲੜਨਗੇ ਕਾਰਿਆਕਰਤਾ ਇਕੱਠੇ ਹੋ ਕੇ, ਅਸੀਂ ਪੰਜਾਬ ਭੇਜਾਂਗੇ ਉਹਨਾਂ ਨੂੰ।
ਜੀ, ਇਹ ਸਨ navjot kaur ਸਿੱਧੂ, ਜੋ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਸਿਰਫ ਪੰਜਾਬੀ, ਹਰ ਵਾਰ ਉਹਨਾਂ ਨੂੰ ਪੰਜਾਬੀ ਰਿਸੀਵ ਕਰਨ ਆਉਂਦੇ ਨੇ ਔਰ ਪੰਜਾਬੀਅਤ ਲਈ ਹੀ ਕੰਮ ਕਰਨਗੇ।
ਆਓ ਜੀ, ਆਓ ਮਹਾਜਨ ਸਾਹਿਬ।
ਕੈਮਰਾਮੈਨ ਸਤਨਾਮ ਦੇ ਨਾਲ ਹਿਮਾਂਸ਼ੂ ਗਾਬਾ, Jagbani ਟੀਵੀ।